ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇੱਕ ਜਾਗੰਦੇ ਨਾ ਲਹਨ, ਇੱਕ ਨਾ ਸੁੱਤਿਆਂ ਦੇ ਉਠਾਲ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਹਰੀ ਨੂੰ ਮਨ ਚ ਵਸਾਇਆ ਹੈ, ਅੰਮ੍ਰਿਤ ਬਾਣੀ ਨੂੰ, ਮਿੱਠੀ ਬਾਣੀ ਨੂੰ ਬੋਲਿਆ ਹੈ, ਬਾਣੀ ਜਿਹੜੇ ਪੜ੍ਹਦੇ ਹੀ ਰਹਿੰਦੇ ਨੇ, ਗੁਰੂ ਦੀ ਕਿਰਪਾ ਨਾਲ ਉਹ ਮਾਇਆ ਵੱਲੋਂ ਜਾਗਰਤ ਰਹਿੰਦੇ ਨੇ। ਮਾਇਆ ਦੇ ਤਿੰਨ ਗੁਣ ਨੇ ਇਹ। ਮਾਇਆ ਨੇ ਤਮੋ ਰਜੋ ਸਤੋ ਨੂੰ ਹੀ ਆਪਣੇ ਉੱਤੇ ਸੁੱਟਿਆ ਹੋਇਆ ਤੇ ਇਸੇ ਵਿੱਚ ਫਸਾ ਕੇ ਰੱਖਦੀ ਆਪਾਂ ਨੂੰ। ਸਤਿਗੁਰੂ ਮਹਾਰਾਜ ਕਹਿੰਦੇ ਅੰਮ੍ਰਿਤ ਬਾਣੀ ਬੋਲੋ ਤੇ ਵਾਹਿਗੁਰੂ ਵਾਹਿਗੁਰੂ ਕਰੋ, ਬਾਣੀ ਪੜ੍ਹੋ, ਹਿਰਦੇ 'ਚ ਨਾਮ ਨੂੰ ਵਸਾਓ। ਦੋ ਚੀਜ਼ਾਂ ਨੇ, ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਅੰਮ੍ਰਿਤ ਬਾਣੀ ਨੂੰ ਜਿਹੜੇ ਬੋਲਦੇ ਨੇ, ਜਿਨ੍ਹਾਂ ਦੇ ਮਨ ਦੇ ਅੰਦਰ ਵਾਹਿਗੁਰੂ ਵਸਿਆ ਹੈ। ਕਹਿ ਨਾਨਕ ਸੋ ਤਤ ਪਾਏ। ਧੰਨ ਗੁਰੂ ਨਾਨਕ ਦੇਵ ਜੀ ਤੀਸਰੇ ਸਰੂਪ ਚ ਕਹਿੰਦੇ ਨੇ, ਗੁਰੂ ਅਮਰਦਾਸ ਦੇ ਰੂਪ ਵਿੱਚ, ਕਿ ਉਹ ਤਤ ਸਰੂਪ ਅਕਾਲ ਪੁਰਖ ਦੀ ਪ੍ਰਾਪਤੀ ਕਰ ਲੈਂਦਾ ਹੈ ਜਿਸ ਨੂੰ ਅਨ ਦਿਨ ਹਰ ਲਿਵ ਲਾਗੈ, ਜਾਗਤ ਰਹਿਣ ਵਿਹਾਣੀ। ਜਿਹਦੀ ਉਮਰ ਰੂਪੀ ਰਾਤ ਮਾਇਆ ਵੱਲੋਂ ਜਾਗਰਤ ਹੋ ਕੇ ਬਤੀਤ ਹੋਈ ਹੈ, ਪ੍ਰਤੱਖ ਵੀ ਰਾਤ ਬਤੀਤ ਹੋ ਗਈ ਜਾਗਦਿਆਂ। ਮਹਾਰਾਜ ਕਹਿੰਦੇ ਨੇ ਜਿਸ ਨੂੰ ਅਨ ਦਿਨ ਹਰ ਲਿਵ ਲਾਗੈ, ਜਿਹਨੂੰ ਰਾਤ ਦਿਨ ਹਰੀ ਦੀ ਲਿਵ ਲੱਗੀ ਹੀ ਰਹਿੰਦੀ ਹੈ, ਰਾਤ ਦਿਨ ਜਾਗਰਤ ਅਵਸਥਾ ਵਿੱਚ ਰਹਿੰਦੇ ਨੇ। ਫਿਰ ਥੋੜ੍ਹਾ ਜਿਹਾ ਉਹਨੂੰ ਲੋਕ ਇਹ ਕਹਿਣ ਲੱਗ ਜਾਂਦੇ ਨੇ ਨਖੱਟੂ ਹੈ, ਕਮਾਉਂਦਾ ਨਹੀਂ, ਕਰਦਾ ਨਹੀਂ ਕੁਛ, ਲੈਣ ਨਹੀਂ ਦੇਣ ਨਹੀਂ। ਉਹਨੂੰ ਦੁਨੀਆ ਨਖੱਟੂ ਕਹਿੰਦੀ, ਕਿਉਂਕਿ ਉਹਨੂੰ ਸੰਸਾਰ ਨਾਲ ਕੋਈ ਮਤਲਬ ਹੀ ਨਹੀਂ ਹੁੰਦਾ। ਉਹ ਉਹਨਾਂ ਦੀ ਗੱਲ ਕਰਦੇ ਨੇ ਕਿ ਉਹਨਾਂ ਨੂੰ ਰਾਤ ਦਿਨ ਇੱਕ ਲਿਵ ਲੱਗ ਜਾਂਦੀ ਤੇ ਰਾਤ ਦਿਨ ਜਾਗਦਿਆਂ ਜਾਗਰਤ ਅਵਸਥਾ ਵਿੱਚ ਬਹੁਤੇ ਜਾਗਰਤ ਹੋ ਜਾਂਦੇ ਨੇ, ਜਦੋਂ ਫਿਰ ਆਪਣੇ ਨਾਲੋਂ ਪਰੇ ਹੋ ਜਾਂਦੇ ਨੇ ਉਹ। ਹੁਣ ਤਾਂ ਆਪਾਂ ਥੋੜ੍ਹੇ ਜਿਹੇ ਹੈ ਸੁੱਤੇ ਜੇ, ਜਿਹੜੇ ਜਾਗਰਤ ਅਵਸਥਾ ਵਾਲੇ ਨੇ ਫਿਰ ਸਾਡਾ ਵੀ ਉਹਨਾਂ ਨਾਲ ਕਾਫੀ ਘੱਟ ਹੋ ਜਾਂਦਾ ਲਿੰਕ। ਫਿਰ ਉਹ ਇੰਨੇ ਜਾਗ ਜਾਂਦੇ ਨੇ, ਫਿਰ ਉਹ ਕੁਛ ਵੀ ਨਹੀਂ ਲੈਂਦੇ ਸਾਡੇ ਕੋਲੋਂ। ਜਿਹਨੂੰ ਜਿੰਨੀ ਜ਼ਿਆਦਾ ਜਾਗ ਆ ਜਾਂਦੀ ਹੈ, ਉਹ ਖੁਦ ਹੀ ਰੋਟੀ ਬਣਾ ਕੇ ਖਾਂਦਾ, ਉਹ ਨਹੀਂ ਕਿਸੇ ਦੇ ਹੱਥ ਦੀ ਖਾਂਦਾ। ਫਿਰ ਬਹੁਤੀ ਜਾਗ ਜੋ ਆ ਗਈ, ਉਹ ਕਿਸੇ ਦਾ ਇੱਕ ਪੈਸਾ ਲੈ ਕੇ ਖੁਸ਼ ਨਹੀਂ ਹੁੰਦਾ। ਉਹ ਕਹਿੰਦੇ ਇਹ ਤਾਂ ਉਲਟਾ ਬੋਝ ਹੈ, ਮੈਂ ਜ਼ਹਿਰ ਖਾਣੀ ਹੈ। ਉਹ ਕਿਸੇ ਤੋਂ ਕੁਛ ਨਹੀਂ ਲੈਂਦਾ। ਅਸੀਂ ਬੜੀਆਂ ਬੇਨਤੀ ਕਰਦੇ, ਮਹਾਰਾਜ ਇੱਕ ਤੁਹਾਨੂੰ ਮੈਂ ਇੱਕ ਸੂਟ ਦੇਣਾ ਜੀ, ਤੁਸੀਂ ਕੋਈ ਕੁੜਤਾ ਪਜਾਮਾ ਮੇਰੇ ਕੋਲੋਂ ਲੈ ਲਓ। ਨਾ ਭਾਈ ਕੋਈ ਨਹੀਂ, ਕਹਿੰਦੇ ਤੂੰ ਹੀ ਸਵਾ ਕੇ ਪਾ ਲੈ, ਸਾਨੂੰ ਬੜੀ ਖੁਸ਼ੀ ਹੈ, ਤੂੰ ਸਾਨੂੰ ਨਾ ਦੇ, ਕਿਉਂਕਿ ਅਸੀਂ ਤਾਂ ਲੈਣਾ ਹੀ ਨਹੀਂ ਹੈ, ਅਸੀਂ ਕੁਛ ਨਹੀਂ ਲੈਣਾ।
ਇਸ ਕਰਕੇ ਉਹਨਾਂ ਨੂੰ ਇੰਨੀ ਜਾਗਰਤੀ ਹੋ ਜਾਂਦੀ ਹੈ ਕਿ ਉਹ ਕਿਸੇ ਦਾ ਕੁਝ ਮੰਗਦੇ ਹੀ ਨਹੀਂ। ਉਹ ਕਹਿੰਦੇ ਮੈਂ ਤਾਂ ਆਪਣਾ ਲੇਖਾ ਨਿਬੇੜਨਾ ਹੈ, ਮੈਂ ਹੋਰ ਲੇਖਾ ਨਹੀਂ ਚੜਾਉਣਾ। ਦੁਨੀਆ ਲੇਖੇ ਚੜਾਉਣ ਲੱਗੀ ਹੋਈ ਹੈ, ਮਾਰ ਫੂਕ ਸਾੜ ਫੂਕ ਕਈ ਕੁਛ ਚੱਲਦਾ, ਕੁੜੀਆਂ ਹੀ ਸਾੜ ਦਿੰਦੇ ਨੇ, ਦਾਜ ਲਈ ਜਾਂਦੇ ਨੇ, ਖੋਹੀ ਜਾਂਦੇ ਨੇ, ਫਿਰ ਇਹ ਸਾਰੇ ਲੇਖੇ ਪੈ ਜਾਂਦੇ ਨੇ, ਮੁੜ ਕੇ ਫਿਰ ਆਪ ਵੀ ਸੜਦੇ ਨੇ ਜੇਲ੍ਹਾਂ 'ਚ ਬਹਿ ਕੇ। ਉਹੀ ਗੱਲ ਹੋ ਜਾਂਦੀ ਹੈ, ਹਿਸਾਬ ਕਿਤਾਬ ਤੇ ਦੇਣਾ ਹੀ ਪੈਣਾ। ਕੋਈ ਨਾ ਆਖੋ ਵੀ ਮੈਨੂੰ ਕਿਸੇ ਨੇ ਦੇਖਿਆ ਨਹੀਂ, ਨਹੀਂ ਦੇਖਿਆ ਤਾਂ ਰੱਬ ਨੇ ਤਾਂ ਦੇਖਿਆ ਨਾ। ਉਹਦੀ ਸੋਟੀ ਜਦ ਤੇਰੇ ਸਿਰ 'ਚ ਵੱਜੂਗੀ ਤੈਨੂੰ ਆਪੇ ਅਕਲ ਟਿਕਾਣੇ ਆਊਗੀ ਤੇਰੀ। ਇਸ ਕਰਕੇ ਦੁਨੀਆ ਅੰਦਰ ਜੋ ਕੁਝ ਹੋ ਰਿਹਾ ਹੈ, ਮਹਾਰਾਜ ਕਹਿੰਦੇ ਸੁੱਤਿਆਂ ਪਿਆਂ ਹੀ ਹੋ ਰਿਹਾ। ਲੋਕਾਂ ਨੂੰ ਤਮੋ ਗੁਣ ਵਿੱਚੋਂ ਕੱਢਣ ਦੀ ਲੋੜ ਹੈ, ਰਜੋ ਗੁਣ ਵਿੱਚੋਂ ਕੱਢ ਕੇ ਸਤੋ ਗੁਣ 'ਚ ਲਿਆ ਕੇ ਚੌਥੀ ਪਦਵੀ ਤੱਕ ਲਿਜਾਣ ਦੀ ਲੋੜ ਹੈ। ਕਿਉਂਕਿ ਇਹ ਸੰਸਾਰ ਜਿਹੜਾ ਹੈ ਬਿਲਕੁਲ ਇਸ ਸ਼ਬਦ ਤੋਂ ਉਲਟ ਹੈ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਨ। ਇਹ ਤੋਂ ਉਲਟ ਹੈ ਦੁਨੀਆ। ਜਦੋਂ ਕਿ ਇਹ ਸ਼ਬਦ ਜਿਹੜਾ ਚੌਥੇ ਪਦ ਵਿੱਚ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਆਪਾਂ ਨੇ ਕੀ ਲੈਣਾ? ਉੱਥੇ ਮੇਰੀ ਬੇਇੱਜ਼ਤੀ ਹੋ ਜੂ, ਉੱਥੇ ਮੇਰੀ ਇੱਜ਼ਤ ਬਣ ਜਾਊਗੀ, ਉੱਥੇ ਮੇਰੀ ਫਲਾਨੀ ਗੱਲ ਹੋ ਜਾਊਗੀ, ਫਲਾਨਾ ਆਹ ਕਰਦਾ ਹੈ। ਆਪਾਂ ਜਦ ਤੱਕ ਦੁਨਿਆਵੀ ਜੇ ਬਣੇ ਰਹਾਂਗੇ ਉਦੋਂ ਤੱਕ ਕੁਝ ਨਹੀਂ ਬਣਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪਰਮੇਸ਼ਰ ਵੱਲ ਦੇਖੋ ਕਿੰਨਾ ਵੱਡਾ ਹੈ, ਕਦੇ ਉਹਦੇ ਗੁਣਾਂ ਨੂੰ ਯਾਦ ਕੀਤਾ? ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨਹੁ ਵਿਸਾਰੀਐ। ਕਿੰਨਾ ਵੱਡਾ ਉਹਨੇ ਆਪਣੇ ਤੇ ਮਾਂ ਨਾਲੋਂ ਵੀ ਵੱਡੀ ਕਿਰਪਾ ਕੀਤੀ। ਆਪਾਂ ਕਹਿੰਦੇ ਮਾਂ ਨੇ ਬਚਪਨ ਤੋਂ ਲੈ ਕੇ ਮੈਨੂੰ ਪਾਲਿਆ, ਉਹ ਮਾਂ ਦੇ ਨਹੀਂ ਭੁੱਲੀ ਦੇ ਹੁੰਦੇ ਗੁਣ, ਮਾਂ ਨੇ ਸਾਨੂੰ ਐਂ ਕੀਤਾ, ਮਾਂ ਨੇ ਐਂ ਕੀਤਾ। ਉਹ ਤਾਂ ਠੀਕ ਹੈ ਮਾਂ ਨੇ ਸਾਨੂੰ ਪਾਲਿਆ, ਪਰ ਮਾਂ ਤੋਂ ਪਹਿਲਾਂ ਪੇਟ ਵਿੱਚ ਕਿਹਨੇ ਪਾਲਿਆ ਸੀ? ਉਹਨੂੰ ਤਾਂ ਛੱਡ ਹੀ ਦਿੱਤਾ। ਉਹ ਵੱਡੀ ਮਾਂ ਤਾਂ ਤੇਰੀ ਰੱਬ ਹੈ। ਉਹ ਜਿਹੜਾ ਰੱਬ ਨੇ ਸਾਨੂੰ ਮਾਤਾ ਦੇ ਉਦਰ ਦੇ ਵਿੱਚ ਸਾਡੀ ਪ੍ਰਤਪਾਲਨਾ ਕੀਤੀ ਹੈ, ਉਹ ਅੰਦਰ ਇੱਕ ਸਾਰੀ ਖੁਰਾਕ ਪਹੁੰਚਾਉਂਦਾ ਰਿਹਾ ਸਾਨੂੰ। ਉਹ ਕਿਵੇਂ ਬਣਾ ਦਿੱਤਾ ਤੈਨੂੰ ਵਾਹਿਗੁਰੂ ਨੇ? ਰਾਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮਹਿ ਜਿਨਹਿ ਉਬਾਰਿਆ। ਉਹ ਤਾਂ ਬਾਅਦ ਦੀਆਂ ਗੱਲਾਂ ਨੇ ਨਾ ਕਿ ਬਾਰ ਵਿਵਸਥਾ ਤੁਝੈ ਪਿਆਰਾ ਦੂਧ, ਉੱਥੇ ਮਾਂ ਦੀ ਡਿਊਟੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਪਹਿਲਾਂ ਵਾਹਿਗੁਰੂ ਨੇ ਜੋ ਸਾਡੇ ਨਾਲ ਸਾਡੇ ਤੇ ਕਿਰਪਾ ਕੀਤੀ ਹੈ, ਅੱਖਾਂ ਬਣਾਈਆਂ ਸੁੰਦਰ, ਕੰਨ ਲਾਏ, ਨੱਕ ਲਾਇਆ, ਜ਼ੁਬਾਨ ਲਾਈ, ਹੱਥ ਪੈਰ ਬਣਾਏ ਜਿਸ ਵਾਹਿਗੁਰੂ ਨੇ, ਉਹਦਾ ਧੰਨਵਾਦ ਹੀ ਨਹੀਂ ਕੀਤਾ ਕਦੇ। ਚੰਗਾ ਕਿਰਤ ਘਣ ਬੰਦਾ ਹੈ ਤੂੰ, ਜਿਹਨੇ ਬਣਾਇਆ ਹੈ ਉਹਦਾ ਧੰਨਵਾਦ ਹੀ ਨਹੀਂ। ਮਾਂ ਤੱਕ ਹੀ ਸੀਮਤ ਰਹਿ ਗਿਆ, ਮਾਂ ਤੋਂ ਵੀ ਉੱਪਰ ਹੈ। ਮਨੋਂ ਕਿਉਂ ਵਿਸਾਰੀਐ ਏਵਡ ਦਾਤਾ, ਐਡਾ ਵੱਡਾ ਵਾਹਿਗੁਰੂ ਮਨ ਵਿੱਚੋਂ ਕਿਉਂ ਭੁਲਾਈਏ? ਜੇ ਅਗਨ ਮਹਿ ਆਹਾਰ ਪਹੁੰਚਾਵੇ, ਆੜੇ ਨੂੰ ਕੰਨਾ, ਹਾਹੇ ਨੂੰ ਕੰਨਾ, ਆਹਾਰ।
ਇਸ ਕਰਕੇ ਪਹੁੰਚਾਵੇ ਜਿਹੜਾ ਸਾਨੂੰ ਮਾਂ ਦੇ ਪੇਟ ਦੀ ਜਠਰਾਗਨ ਅਗਨੀ ਦੇ ਵਿੱਚ ਵੀ ਉੱਥੇ ਭੇਜਦਾ ਆਹਾਰ ਉੱਥੇ ਦਿੰਦਾ। ਭਗਤ ਕਬੀਰ ਜੀ ਇੱਕ ਬੰਦੇ ਨੂੰ ਕਹਿੰਦੇ ਹੁਣ ਤੂੰ ਆਉਂਦਾ ਹੀ ਨਹੀਂ ਸਤਸੰਗ ਵਿੱਚ, ਚੰਗਾ ਤੂੰ ਸਾਡੇ ਨਾਲ ਵਿਛੜਿਆ, ਚੰਗੀ ਤੂੰ ਦੁਕਾਨ ਖੋਲੀ ਆ, ਚੰਗਾ ਤੇਰਾ ਵਿਆਹ ਹੋਇਆ। ਕਹਿੰਦਾ ਜੀ ਦੇਖੋ ਭਗਤ ਜੀ, ਜੇ ਦੁਕਾਨ ਤੇ ਨਾ ਬੈਠਾਂਗੇ ਫਿਰ ਰੋਟੀ ਬੱਚਿਆਂ ਨੂੰ ਕੌਣ ਦੇਗਾ, ਐਂ ਕਰੇਗਾ, ਹੁਣ ਸ਼ਾਦੀ ਹੋ ਗਈ, ਮਾਂ ਬਾਪ ਨੂੰ ਵੀ ਦੇਣਾ, ਉਹ ਕਰਨਾ, ਕਈ ਜਿਵੇਂ ਦੁਨਿਆਵੀ ਆਪਾਂ ਗੱਲਾਂ ਕਰਦੇ ਲੋਕ ਆਮ ਸਾਰੇ ਹੀ ਕਰਦੇ। ਭਗਤ ਜੀ ਨੇ ਉਹਨੂੰ ਇਹੀ ਪੁੱਛਿਆ ਸੀ, ਉਹ ਜਦੋਂ ਮਾਂ ਦੇ ਪੇਟ ਵਿੱਚ ਸੀ ਉਦੋਂ ਕਿਹੜੀ ਦੁਕਾਨ ਕਰਦਾ ਸੀ ਤੂੰ, ਉਦੋਂ ਕਿੱਥੋਂ ਪਾਲ ਕੇ ਲਿਆਉਂਦਾ ਤੂੰ, ਆਪਣੇ ਆਪ ਕੀ ਕਮਾਈ ਕਰਦਾ ਸੀ ਉਦੋਂ, ਤੂੰ ਖੇਤੀ ਕਰਦਾ ਸੀ, ਹੈਂ, ਉਦੋਂ ਕੀ ਕਰਦਾ ਸੀ? ਵਾਹਿਗੁਰੂ ਨੇ ਤੈਨੂੰ ਉਦੋਂ ਵੀ ਪਾਲਿਆ, ਵਾਹਿਗੁਰੂ ਬਚਪਨ ਵਿੱਚ ਵੀ ਪਾਲਦਾ ਹੈ। ਜਦੋਂ ਜੰਮਿਆ ਸੀ ਤੂੰ ਦੁਕਾਨਦਾਰ ਬਣ ਗਿਆ ਸੀ ਸਿੱਧਾ, ਉਦੋਂ ਦੁਕਾਨ ਕਰਦਾ ਸੀ ਸਿੱਧੀ, ਉਦੋਂ ਵੀ ਤਾਂ ਦੁੱਧ ਦਿੱਤਾ ਵਾਹਿਗੁਰੂ ਨੇ, ਉਦੋਂ ਰੋਟੀ ਦਿੱਤੀ ਹੈ। ਆ ਕਿਤੇ ਹੁਣ ਆ ਕੇ ਵੀਹ ਪੱਚੀ ਸਾਲ ਦਾ ਹੋ ਕੇ ਮਾੜੇ ਜਿਹੇ ਇੱਕ ਵਿਆਹ ਕਾਹਦਾ ਹੋ ਗਿਆ, ਦੁਕਾਨ ਉੱਤੇ ਕਾਹਦਾ ਬਹਿਣ ਲੱਗ ਗਿਆ, ਆਪਣੇ ਆਪ ਨੂੰ ਕਿੱਡਾ ਜ਼ਿੰਮੇਵਾਰ ਸਮਝਣ ਲੱਗ ਗਿਆ। ਜਿਹਨੇ ਅੱਜ ਤੋਂ ਪੱਚੀ ਸਾਲ ਤੱਕ ਪਹਿਲਾਂ ਤੇਰੀ ਪਾਲਣਾ ਕੀਤੀ ਆ ਉਹਨੂੰ ਛੱਡ ਦਿੱਤਾ, ਹੁਣ ਖੁਦ ਹੀ ਭਗਵਾਨ ਬਣ ਗਿਆ। ਮਹਾਰਾਜ ਕਹਿੰਦੇ ਇੰਨਾ ਜਦੋਂ ਵਾਹਿਗੁਰੂ ਨੇ ਸਾਨੂੰ ਰੋਟੀ ਭੇਜੀ ਸੀ ਉੱਥੇ ਮਾਤਾ ਦੇ ਉਦਰ ਵਿੱਚ ਸਾਡੀ ਪਾਲਣਾ ਕੀਤੀ ਸੀ, ਉਸ ਨੂੰ ਭੁੱਲ ਗਏ ਸਮੇਂ ਨੂੰ। ਉਸ ਨੂੰ ਕਿਉ ਪੋਹ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਵੇ। ਜਿਹਨੂੰ ਆਪਣੀ ਲਿਵ ਲਾ ਦਿੰਦਾ ਵਾਹਿਗੁਰੂ ਮਾਤਾ ਦੇ ਉਦਰ ਵਿੱਚ, ਉਹਨੂੰ ਕੋਈ ਚੀਜ਼ ਪੋਹ ਹੀ ਨਹੀਂ ਸਕਦੀ ਹੈ, ਅਸਰ ਨਹੀਂ ਕਰ ਸਕਦੀ ਹੈ। ਵਾਹਿਗੁਰੂ ਰਾਖਾ ਹੈ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਓ। ਮਾਤਾ ਦੇ ਉਦਰ ਵਿੱਚ ਵੀ ਰੱਖਦਾ ਹੈ। ਉਹ ਮਹਾਰਾਜ ਜੀ ਆਪ ਵੀ ਅਰਦਾਸ ਕਰਦੇ ਪੰਜਵੇਂ ਪਾਤਸ਼ਾਹ ਕਹਿੰਦੇ ਉਹ ਬੇਨਤੀ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਮਾਤਾ ਦੇ ਉਦਰ ਵਿੱਚ ਪਾਲਣਾ ਕੀਤੀ ਹੈ, ਇਸੇ ਤਰ੍ਹਾਂ ਸ੍ਰਿਸ਼ਟੀ ਵਿੱਚ ਵੀ ਅੱਗ ਹੈ, ਇੱਥੇ ਵੀ ਅੱਗ ਹੈ, ਇੱਥੇ ਵੀ ਸਾਡੀ ਪਾਲਣਾ ਕਰੋ। ਮਾਤ ਗਰਭ ਮਹਿ ਆਪਨ simran ਦੇ ਤਹਿ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀਐ। ਜਦ ਮਹਾਂਪੁਰਸ਼ਾਂ ਨੂੰ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜਿਆਂ ਨੂੰ ਜਾ ਕੇ ਪੁੱਛਦੇ ਹੁੰਦੇ ਸੀ, ਮਹਾਰਾਜ ਸਾਡੀ ਲੇਵ ਨਹੀਂ ਜੁੜਦੀ ਹੈ, ਮਨ ਦੀ ਇਕਾਗਰਤਾ ਨਹੀਂ ਹੁੰਦੀ। ਉਹ ਇਹ ਪੰਕਤੀ ਪੜ੍ਹਿਆ ਕਰਦੇ ਸੀ, ਕਹਿੰਦੇ ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀਐ। ਗੁਰਮੁਖੋ, ਗੁਰੂ ਰਾਹੀਂ ਤੁਸੀਂ ਤਾਂ ਸਿਰਫ ਵਾਹਿਗੁਰੂ ਵਾਹਿਗੁਰੂ ਹੀ ਕਰਨਾ ਹੈ, ਆਪਣੀ ਲਿਵ ਆਪੇ ਲਾਏ। ਉਹ ਵਾਹਿਗੁਰੂ ਆਪਣੀ ਲਿਵ ਆਪੇ ਹੀ ਲਾਉਣਗੇ। ਤੁਹਾਡਾ ਜਿਹੜਾ ਕੰਮ ਹੈ ਉਹ ਤਾਂ ਸਿਰਫ ਵਾਹਿਗੁਰੂ ਵਾਹਿਗੁਰੂ ਕਰਨਾ ਹੈ। ਤੁਸੀਂ ਨਹੀਂ ਸੋਚਣਾ ਮੇਰੀ ਲਿਵ ਕਿਵੇਂ ਲੱਗੇਗੀ, ਤੁਸੀਂ ਤਾਂ ਲਗਾਤਾਰ ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਕਰੀ ਜਾਓ, ਕਰੀ ਜਾਓ, ਆਪੇ ਹੀ ਲਿਵ ਲਾ ਦਿੰਦਾ ਹੈ। ਸਤਿਗੁਰੂ ਕਹਿੰਦੇ ਉਹ ਜਿਹਨੇ ਮਾਤਾ ਦੇ ਉਦਰ ਵਿੱਚ ਸਾਡੀ ਪਾਲਣਾ ਕੀਤੀ ਹੈ, ਹੁਣ ਤੁਸੀਂ ਕਹਿੰਦੇ ਮੈਂ ਵਾਹਿਗੁਰੂ ਕਹਿਣ ਨੂੰ ਮੇਰਾ ਜੀ ਨਹੀਂ ਕਰਦਾ, ਹੁਣ ਮੇਰਾ ਬਾਣੀ ਪੜ੍ਹਨ ਨੂੰ ਜੀ ਨਹੀਂ ਕਰਦਾ। ਉਹ ਜਿਹਨੇ ਐਡਾ ਵੱਡਾ ਪਰਉਪਕਾਰ ਕੀਤਾ, ਜਿੱਥੇ ਕੋਈ ਮਹਾਰਾਜ ਕਹਿੰਦੇ ਪੌੜੀ ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ, ਉੱਥੇ ਤੇਰੀ ਪਾਲਣਾ ਕੀਤੀ ਹੈ। ਅੱਜ ਤੂੰ ਕਹਿੰਦਾ ਮੇਰਾ ਮੂੰਹ ਨਹੀਂ ਕਰਦਾ ਵਾਹਿਗੁਰੂ ਨੂੰ ਕਹਿਣ ਨੂੰ।
ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ। ਗੁਰਮੁਖਾਂ ਨੇ ਮਾਤਾ ਦੇ ਉਦਰ ਵਿੱਚ ਹੀ ਅਕਾਲ ਪੁਰਖ ਨਾਲ ਕੌਲ ਕਰਾਰ ਕੀਤੇ ਨੇ ਵੀ ਮੈਂ ਤੁਸੀਂ ਮੈਨੂੰ ਇੱਕ ਵਾਰੀ ਇੱਥੋਂ ਛੁਟਕਾਰਾ ਦੇ ਦਿਓ ਨਰਕਾਂ ਤੋਂ, ਇੱਥੇ ਪੁੱਠੇ ਲਟਕੇ ਪਏ ਆ, ਮੈਂ ਸਵਾਸ ਸਵਾਸ simran ਕਰਾਂਗਾ ਜਦੋਂ ਮੈਂ ਦੁਨੀਆ 'ਚ ਪ੍ਰਗਟ ਹੋ ਗਿਆ। ਬਈ ਮੈਂ ਉਦੋਂ ਸਵਾਸ ਸਵਾਸ simran ਕਰਾਂਗਾ। ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਭੁੱਲ ਗਿਆ ਕਿਉਂ? ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਉਂ ਹੀ ਜਨਮ ਲਿਆ, ਕਾਕਾ ਆਇਆ ਜੇ ਰੌਲਾ ਪੈ ਗਿਆ। ਮੈਂ ਆ ਲੈ, ਪਹਿਲਾਂ ਦਾਦੀ ਨੇ ਨਾਨੀ ਨੇ ਲਿਆ ਸੌ ਸੌ ਰੁਪਈਆ ਪੁੱਤ ਦੇ ਹੱਥ 'ਚ ਫੜਾਇਆ। ਉਹ ਪੁੱਤ ਮਾਇਆ 'ਚ ਉਲਝ ਜਾ। ਕਿਸੇ ਨੇ ਨਹੀਂ ਕਿਹਾ ਪਹਿਲਾਂ ਪੰਜ ਵਾਰੀ ਇਹਦੇ ਕੰਨ 'ਚ ਵਾਹਿਗੁਰੂ ਕਹਿ ਲਈਏ, ਕੋਈ ਕੀਰਤਨ ਲਾ ਦਈਏ, ਕੋਈ ਇਹਨੂੰ ਅੰਮ੍ਰਿਤ ਛਕਾ ਦਈਏ। ਤਾਂ ਮੁੰਡਾ ਹੋ ਗਿਆ ਸਾਡੇ ਘਰ, ਲੱਡੂ ਵੰਡਦੇ, ਖੁਸ਼ੀਆਂ ਮਨਾ ਲਈਆਂ, ਬੈਂਡ ਬਾਜੇ, ਭੰਗੜੇ, ਬੱਕਰੇ ਵੱਢ ਦਿੱਤੇ। ਉਹ ਮੁੰਡਾ ਕਾਹਦਾ ਹੋਇਆ? ਪੰਜਾਹ ਬੱਕਰਿਆਂ ਦੀ ਬਲੀ ਚੜਾ ਦਿੱਤੀ ਉੱਥੇ, ਮੁਰਗੇ ਮਾਰਤੇ, ਸ਼ਰਾਬਾਂ ਪੀ ਲਈਆਂ, ਮੁੰਡਾ ਹੋਇਆ। ਲਾਹਨਤ ਐਸਿਆਂ ਨੂੰ ਜਿਹੜੇ ਇੱਕ ਮੁੰਡੇ ਪਿੱਛੇ ਇੰਨੀਆਂ ਜਾਨਾਂ ਖਰਾਬ ਕਰ ਦਿੰਦੇ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਕੰਮ ਕਰਨਾ ਬਈ, ਜਦ ਆਪਾਂ ਵਾਹਿਗੁਰੂ ਨਾਲ ਪਰਨ ਕਰਕੇ ਜੰਮੇ ਆ, ਇੱਕ ਵਾਰੀ ਨਰਕਾਂ ਚੋਂ ਕੱਢ ਲਓ, ਮੈਂ ਸਵਾਸ ਸਵਾਸ simran ਕਰੂੰਗਾ। ਸਤਿਗੁਰੂ ਕਹਿੰਦੇ ਕਹੇ ਨਾਨਕ ਏਵੜ ਦਾਤਾ ਸੋ ਕਿਉ ਮਨੋਂ ਵਿਸਾਰੀਐ। ਫਿਰ ਐਡਾ ਵੱਡਾ ਵਾਹਿਗੁਰੂ ਮਨ ਵਿੱਚੋਂ ਕਿਉਂ ਭੁਲਾਉਂਦੇ ਹੋ, ਕਿਉਂ ਕਿਰਤ ਘਣ ਬਣਦੇ ਹੋ? ਕਿਰਤ ਘਣਤਾ ਦਾ ਦੋਸ਼ ਰੋਜ਼ ਲਾਹੁਣ ਲਈ ਆਪਾਂ ਕਹਿੰਦੇ ਹਾਂ ਵਾਹਿਗੁਰੂ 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 ਵਾਹਿਗੁਰੂ। ਤੋ ਸਤਿਗੁਰੂ ਅਮਰਦਾਸ ਮਹਾਰਾਜ ਜੀ ਆਪਣੇ ਤੇ ਰੋਜ਼ ਕਿਰਪਾ ਕਰਦੇ ਨੇ ਸ੍ਰੀ ਆਨੰਦ ਸਾਹਿਬ ਦੇ ਵਿੱਚ। ਹੁਣ ਮਹਾਰਾਜ ਉਨੱਤੀਵੀਂ ਪੌੜੀ 'ਚ ਆਪਾਂ ਨੂੰ ਇਸ ਤਰ੍ਹਾਂ ਸਮਝਾਉਂਦੇ ਹਨ ਕਿ ਜੈਸੀ ਅਗਨ ਉਦਰ ਮਹਿ, ਜਿਹੀ ਜੀ ਅਗਨੀ ਜਠਰਾਗਨ ਅਗਨੀ ਮਾਤਾ ਦੇ ਉਦਰ ਵਿੱਚ ਹੈ ਜਿੱਥੇ ਜੀਵ ਰਹਿੰਦਾ ਹੈ, ਉਸ ਅੱਗ ਵਿੱਚ ਵਾਹਿਗੁਰੂ ਨੇ ਬਚਾਇਆ ਹੈ। ਕਿਤਨੀ ਅੱਗ ਹੈ ਕਿ ਜਿੱਥੇ ਖਾਧੇ ਹੋਏ ਰੋੜ ਵੀ ਹਜਮ ਹੋ ਜਾਂਦੇ ਨੇ, ਉਹ ਅੱਗ ਤੈਸੀ ਬਾਹਰ ਮਾਇਆ। ਸਤਿਗੁਰੂ ਕਹਿੰਦੇ ਜਦੋਂ ਜਨਮ ਲੈਂਦਾ ਉਹੀ ਜੀ ਅੱਗ ਹੀ ਬਾਹਰ ਮਾਇਆ ਦੀ ਹੈ, ਅੰਦਰ ਵੀ ਉਹੀ ਜੀ ਅਗਨੀ ਹੈ। ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ। ਇਹ ਮਾਇਆ ਅਗਨ ਜਿਹੜੀ ਹੈ ਅੰਦਰ ਵੀ ਮਾਇਆ ਅਗਨ ਹੀ ਹੈ ਸਾਡੇ, ਬਾਹਰ ਵੀ ਹੈ।
ਤੇ ਬਾਹਰ ਜਿਹੜੀ ਅਗਨੀ ਹੈ, ਇਹ ਕਰਤੇ ਨੇ ਆਪ ਹੀ ਖੇਲ ਰਚਾਇਆ ਹੋਇਆ ਹੈ। ਜੀਵ ਨੂੰ ਪਹਿਲਾਂ ਅੰਦਰ ਅਗਨੀ ਤੋਂ ਬਚਾਉਣਾ, ਉਹ ਇੱਕ ਪ੍ਰਮਾਣ ਹੈ ਕਿ ਵੀ ਤੈਨੂੰ ਸਵਾਸ ਸਵਾਸ simran ਦੇ ਕੇ ਅਗਨੀ ਤੋਂ ਬਚਾਇਆ। ਮਾਤ ਗਰਭ ਮਹਿ ਆਪਨ simran ਦੇ ਤਹਿ ਤੁਮ ਰਾਖਣ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ। ਜਾਂ ਤਿਸ ਭਾਣਾ ਤਾਂ ਜੰਮਿਆ, ਜਦੋਂ ਅਕਾਲ ਪੁਰਖ ਨੂੰ ਭਾਇਆ ਤਾਂ ਇਹ ਜੀਵ ਦੁਨੀਆ ਅੰਦਰ ਜਨਮ ਲੈਂਦਾ ਹੈ। ਪਰਿਵਾਰ ਭਲਾ ਭਾਇਆ, ਪਰਿਵਾਰ ਨੂੰ ਬਹੁਤਾ ਹੀ ਚੰਗਾ ਲੱਗਿਆ ਹੈ ਕਿ ਲੜਕਾ ਲੜਕੀ ਕੋਈ ਵੀ ਆਏ ਨੇ, ਪਰਿਵਾਰ 'ਚ ਜੀ ਆਇਆ ਹੈ ਤਾਂ ਉਹਨੂੰ ਚੰਗਾ ਲੱਗਿਆ, ਪਰਿਵਾਰ ਵਾਲੇ ਪ੍ਰਸੰਨ ਨੇ, ਜਨਮ ਲਿਆ ਹੈ। ਪਰ ਇਹ ਹੈ ਕਿ ਉਹ ਜਿਹੜਾ ਜੀਵ ਨੇ ਜਨਮ ਲਿਆ ਹੈ, ਉਹਦੀ ਲਿਵ ਛੁੜਕੀ, ਉਹਦੀ ਲਿਵ ਟੁੱਟ ਗਈ। ਉਹ ਜਦੋਂ ਤੱਕ ਮਾਤਾ ਦੇ ਉਦਰ ਵਿੱਚ ਸੀ, ਅੰਦਰ ਅਗਨੀ ਵਿੱਚ ਸੀ, ਪੁੱਠਾ ਲਟਕਦਾ ਸੀ, ਉਦੋਂ ਤੱਕ ਸੌ ਜਨਮ ਦਾ ਗਿਆਨ ਸੀ ਉਹਨੂੰ, ਉਦੋਂ ਤੱਕ ਸਵਾਸ ਸਵਾਸ simran ਕਰਦਾ ਸੀ। ਪਰ ਮਹਾਰਾਜ ਕਹਿੰਦੇ ਜਿਉਂ ਹੀ ਇਹਨੇ ਜਨਮ ਲਿਆ ਤੇ ਲਿਵ ਛੁੜਕੀ, ਲੱਗੀ ਤ੍ਰਿਸ਼ਨਾ, ਤ੍ਰਿਸ਼ਨਾ ਲੱਗ ਗਈ। ਪਹਿਲਾ ਪਿਆਰ ਲੱਗਾ ਥਣ ਦੁੱਧ, ਪਹਿਲਾਂ ਹੀ ਆਉਂਦਿਆਂ ਸਾਰ ਜਨਮ ਲੈਂਦੇ ਹੀ ਦੁੱਧ ਪੀਣਾ ਸ਼ੁਰੂ ਕਰਦਾ। ਸੋ ਮਹਾਰਾਜ ਕਹਿੰਦੇ ਨੇ ਦੇਖੋ ਫਿਰ ਮਾਇਆ ਮਿਲਣ ਲੱਗ ਪੈਂਦੀ ਹੈ। ਦੂਜਾ ਮਾਏ ਬਾਪ ਕੀ ਸੁਧ, ਤੀਜਾ ਭਈਆ ਭਾਬੀ ਬੇਬ, ਇਉਂ ਵੱਧਦੀ ਜਾਂਦੀ ਫਿਰ ਤ੍ਰਿਸ਼ਨਾ ਛੁੜਕੀ। ਉਹ ਜਿਹੜੀ ਲਿਵ ਟੁੱਟ ਗਈ Parmatma ਨਾਲੋਂ ਜਨਮ ਲੈਂਦਿਆਂ ਸਾਰੇ, ਜਿਹੜੇ ਕਈ ਬਹੁਤ ਭਜਨੀਕ ਬੰਦੇ ਜਨਮ ਲੈਂਦੇ ਨੇ, ਉਹ ਜਨਮਦਿਆਂ ਰੋਂਦੇ ਨਹੀਂ ਹਨ, ਉਹਨਾਂ ਦੀ ਸਮਾਧੀ ਉਦੋਂ ਵੀ ਲੱਗੀ ਹੁੰਦੀ, ਉਹਨਾਂ ਦੀ ਸਮਾਧੀ ਇੱਕ ਟੱਕ ਲੱਗੀ। ਫਿਰ ਉਹਨਾਂ ਨੂੰ ਥੱਪੜ ਥੁੱਪੜ ਜੇ ਮਾਰਦੇ ਨੇ, ਫਿਰ ਕਿਤੇ ਜਾ ਕੇ ਰੋਣ ਲੱਗਦਾ, ਕਹਿੰਦੇ ਬੱਚਾ ਬੋਲਦਾ ਹੀ ਨਹੀਂ ਹੈ। ਸੋ ਇਹ ਜਿਹੜਾ ਇੱਕ ਵਿਛੋੜਾ ਹੋਇਆ Parmatma ਨਾਲੋਂ, ਸਮਾਧੀ ਵਿੱਚੋਂ ਉਥਾਨ ਹੋ ਗਿਆ। ਮਾਇਆ ਅਮਰ ਵਰਤਾਇਆ, ਮਾਇਆ ਨੇ ਇਸ ਜੀਵ ਦੇ ਉੱਤੇ ਆਪਣਾ ਹੁਕਮ ਚਲਾ ਦਿੱਤਾ ਹੈ, ਕਿਉਂਕਿ ਮਾਇਆਵੀ ਥਾਂ ਤੇ ਜੋ ਜਨਮ ਲੈ ਲਿਆ, ਦੁਨੀਆ 'ਚ ਜੋ ਆ ਗਏ ਆ। ਹੁਣ ਇਹ ਮਾਇਆ ਦੀ ਨਿਸ਼ਾਨੀ ਦੱਸਦੇ ਨੇ, ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ, ਇਹ ਮਾਇਆ ਦਾ ਪਹਿਲਾ ਕੰਮ ਹੈ ਕਿ ਹਰੀ ਨਾਲੋਂ ਤੋੜਦੀ, ਵਿਸਾਰ ਦਿੰਦੀ ਹੈ। ਨਾਮ ਪਹਿਲਾਂ ਭੁੱਲਦਾ ਹੈ। ਜਦੋਂ ਹੀ ਮਾਇਆ ਆ ਗਈ, ਨਾਮ ਨੇ ਪਹਿਲਾਂ ਭੁੱਲਣਾ ਆਪਾਂ ਨੂੰ। ਇਹ ਜਿਹੜਾ ਆਪਾਂ ਨੂੰ ਨਾਮ ਭੁੱਲਦਾ, ਹੁਣ ਵੀ ਭੁੱਲਦਾ ਹੈ, ਹੁਣ ਵੀ ਜਪਦੇ ਨਹੀਂ, ਇਹ ਮਾਇਆ ਦਾ ਹੀ ਪ੍ਰਭਾਵ ਹੈ ਆਪਣੇ ਉੱਤੇ। ਮੋਹ ਉਪਜੈ, ਮੋਹ ਪੈਦਾ ਹੋ ਜਾਂਦਾ। ਦੂਜਾ ਮਾਏ ਬਾਪ ਕੀ ਸੁਧ, ਇਹ ਮੋਹ ਹੈ। ਹੌਲੀ ਹੌਲੀ ਹੋਰ ਵੱਡਾ। ਤੀਜਾ ਭਈਆ, ਇਹ ਤੇਰਾ ਭਰਾ ਹੈ, ਇਹ ਭੈਣ ਹੈ। ਭਈਆ ਭਾਬੀ ਬੇਬ, ਬੇਬ ਭੈਣ, ਭੈਣ ਨੂੰ ਕਹਿੰਦੇ ਨੇ ਭਈਆ, ਭਾਬੀ ਹੈ। ਚੌਥਾ ਪਿਆਰ ਉਪੰਨੀ, ਖੇਡ ਖਿਡੌਣਿਆਂ 'ਚ।
ਪੰਜਵੇਂ ਖਾਣ ਪੀਣ ਕੀ ਧਾਤ, ਫਿਰ ਖਾਣ ਪੀਣ ਦਾ ਮੋਹ ਪੈਦਾ ਕਰਤਾ। ਛੇਵੇਂ ਕਾਮ ਨਾ ਪੁੱਛੈ ਜਾਤ, ਫਿਰ ਵਿਸ਼ਿਆਂ ਵਿਕਾਰਾਂ 'ਚ ਆ ਗਿਆ। ਇਹ ਵੱਧਦਾ ਹੀ ਤੁਰਿਆ ਜਾਂਦਾ, ਮੋਹ ਉਪਜੈ। ਤੀਸਰੀ ਚੀਜ਼ ਲਾਈ ਮਾਇਆ ਨੇ, ਭਾਉ ਦੂਜਾ ਲਾਇਆ, ਇਹਨੂੰ ਦਵੈਸ਼ ਭਾਵਨਾ ਚ ਲਾ ਦਿੱਤਾ। ਇਹ ਮੇਰੀ ਹੈ, ਇਹ ਤੇਰੀ ਹੈ, ਇਹ ਉਹਦੀ ਹੈ, ਇਹ ਆਪਣੀ ਹੈ, ਬਗਾਨੀ ਹੈ। ਜਦੋਂ ਕੋਲ ਕੁਝ ਵੀ ਨਹੀਂ ਤਾਂ ਉਦੋਂ ਬੜਾ ਆਨੰਦ ਮਾਣਦਾ ਸੀ, ਪਰ ਜਦੋਂ ਹੁਣ ਆਉਣ ਲੱਗ ਪਈ ਹੈ ਤਾਂ ਇੱਕਦਮ ਮਾਇਆ ਦਾ ਐਸਾ ਪ੍ਰਭਾਵ ਹੈ ਕਿ ਆਪਾਂ ਕਹੀਏ ਮੇਰੇ ਤੇ ਨਹੀਂ ਪੈ ਸਕਦਾ, ਕਿਵੇਂ ਨਹੀਂ ਪੈ ਸਕਦਾ। ਜਦ ਨੀਂਦ ਵਾਲੀ ਗੋਲੀ ਖਾਵਾਂਗੇ ਤਾਂ ਤੁਸੀਂ ਕਹੋ ਮੈਨੂੰ ਨੀਂਦ ਨਹੀਂ ਆਉਂਦੀ, ਕਿਉਂ ਨਹੀਂ ਆਉਂਦੀ? ਇਹ ਖਾ ਕੇ ਤਾਂ ਨੀਂਦ ਆਉਂਦੀ ਆਉਂਦੀ ਹੈ। ਮਿਰਚ ਖਾ ਕੇ ਤੁਸੀਂ ਕਹੋ ਕੌੜੀ ਨਹੀਂ ਹੈ, ਇਹ ਤਾਂ ਕੌੜੀ ਹੁੰਦੀ ਹੈ। ਆਪਣਾ ਸੁਭਾਅ ਹਰੇਕ ਚੀਜ਼ ਦਾ ਹੈ, ਮਾਇਆ ਦਾ ਸੁਭਾਅ ਵੀ ਇਹੀ ਹੈ। ਆਉਂਦਿਆਂ ਸਾਰ ਪਹਿਲਾਂ ਉਹਨੇ ਆਪਣੇ ਮਨ ਦੇ ਵਿੱਚੋਂ ਨਾਮ ਨੂੰ ਭੁਲਾਉਣ ਦਾ ਯਤਨ ਕਰਨਾ, ਮੋਹ ਨੂੰ ਪੈਦਾ ਕਰ ਦੇਣਾ, ਦਵੈਸ਼ ਖੜੀ ਕਰ ਦੇਣੀ ਹੈ, ਭਰਾਵਾਂ ਦੀ ਲੜਾਈ, ਪਿਤਾ ਦੀ ਲੜਾਈ, ਪੈਸਿਆਂ ਦੀ ਵੰਡੀ ਪਿੱਛੇ ਬਹੁਤ ਡਾਂਗ ਸੋਟਾ ਹੋ ਜਾਂਦਾ। ਪਰ ਸਤਿਗੁਰੂ ਮਹਾਰਾਜ ਕਹਿੰਦੇ ਡਰਨ ਦੀ ਲੋੜ ਨਹੀਂ ਹੈ। ਜਦ ਅਸੀਂ ਬੈਠੇ ਹਾਂ ਤੁਸੀਂ ਡਰੋ ਨਾ। ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਕਿ ਜਦੋਂ ਜਿਨ੍ਹਾਂ ਤੇ ਸਾਡੀ ਕਿਰਪਾ ਹੁੰਦੀ ਹੈ ਉਹ ਜਿੰਨੀ ਮਰਜ਼ੀ ਮਾਇਆ 'ਚ ਬੈਠੇ ਰਹੋ ਭਾਈ, ਅਸੀਂ ਨਿਰਲੇਪਤਾ ਹੀ ਰੱਖਾਂਗੇ ਉਹਦੀ। ਉਹਨਾਂ ਨੇ ਮਾਇਆ ਵਿੱਚ ਰਹਿ ਕੇ ਵੀ ਸਾਨੂੰ ਪ੍ਰਾਪਤ ਕਰ ਲਿਆ, ਕਿਉਂਕਿ ਅਸੀਂ ਉਹਨਾਂ ਦੇ ਕੰਨ ਵਿੱਚ ਇੱਕ ਗੱਲ ਕਹਿ ਦਿੱਤੀ ਕਿ ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਸਾਰੀਆਂ ਚੀਜ਼ਾਂ ਉਹਨਾਂ ਨੂੰ ਦੱਸ ਦਿੱਤੀਆਂ ਕਿ ਇਹ ਸਭ ਮਾਇਆ ਨਗਰੀ ਹੈ, ਧਿਆਨ ਰੱਖੀ, ਝੂਠੀਆਂ ਗੱਲਾਂ ਨੇ। ਜਿਵੇਂ ਆਪਾਂ ਨੂੰ ਫਿਲਮ ਦਾ ਪਤਾ ਹੈ ਕਿ ਸਭ ਡਰਾਮੇਬਾਜ਼ੀ ਹੈ, ਇਹ ਪਤਾ ਹੀ ਹੁੰਦਾ, ਕੋਈ ਐਕਟਰ ਸੱਚਮੁੱਚ ਨਹੀਂ ਮਰਦਾ, ਉਹ ਵੀ ਆਪਾਂ ਨੂੰ ਪਤਾ ਹੀ ਹੈ। ਜਿਹੜੇ ਅਣਜਾਣ ਬੰਦੇ ਹੁੰਦੇ ਨੇ ਉਹ ਫਿਲਮਾਂ ਦੇਖ ਕੇ ਰੋਣ ਲੱਗ ਜਾਂਦੇ ਨੇ, ਕੋਈ ਹੱਸਣ ਲੱਗ ਜਾਂਦੇ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਜਾਂਦੇ ਨੇ। ਜਿਹੜੇ ਬੰਦਿਆਂ ਨੂੰ ਪਰਦੇ ਦੇ ਪਿੱਛੇ ਦੀ ਚੀਜ਼ ਦਾ ਪਤਾ ਹੈ ਕਿ ਇਹ ਸਭ ਠੱਗਬਾਜ਼ੀ ਹੈ, ਉਹਦੇ ਤੇ ਕੋਈ ਅਸਰ ਨਹੀਂ ਪੈਂਦਾ। ਨਾ ਤਾਂ ਮੈਂ ਕੁਝ ਪਿੱਛੇ ਕੀਤਾ, ਨਾ ਹੁਣ ਕਰ ਰਿਹਾ, ਨਾ ਮੈਂ ਮੇਰਾ ਸਰੀਰ ਕਰ ਹੀ ਸਕਦਾ। ਜੋ ਕੁਛ ਕੀਆ ਸੋ ਹਰ ਕੀਆ। ਅਸਲ ਵਿੱਚ ਜੋ ਕੁਝ ਕੀਤਾ ਵਾਹਿਗੁਰੂ ਨੇ ਕੀਤਾ। ਤੇ ਭਇਓ ਕਬੀਰ ਕਬੀਰ ਨੌ ਮੇਰਾ ਐਵੇਂ ਬੱਲੇ ਬੱਲੇ ਮੇਰੀ ਹੋ ਗਈ ਹੈ। ਬਸ ਉਹਨੇ ਮੈਨੂੰ ਬੱਲੇ ਬੱਲੇ ਕਰਵਾਉਣੀ ਸੀ, ਕਰਵਾਤੀ, ਪਰ ਜੋ ਕਰਦਾ ਸੋ ਆਪ ਹੀ ਕਰਦਾ ਹੈ। ਜਿਸ ਦਾ ਜੀਉ ਤਿਸ ਮਿਲ ਰਹਾ ਹੈ, ਉਹਦੇ ਵਿੱਚ ਜਾ ਕੇ ਲੀਨ ਹੋ ਜਾਂਦਾ। ਹਰ ਵਸੈ ਮਨ ਆਏ, ਹਉਮੈ ਦੇ ਜਾਣ ਤੇ ਹਰੀ ਦੀ, ਜਦੋਂ ਮਹਾਰਾਜ ਕਹਿੰਦੇ ਨੇ ਹਰੀ ਹਿਰਦੇ 'ਚ ਆ ਕੇ ਵੱਸ ਜਾਂਦੇ ਨੇ, ਹਉਮੈ ਚਲੀ ਜਾਂਦੀ। ਹਉਮੈ ਪਹਿਲਾਂ ਕੱਢੋ ਬਾਹਰ ਬਿੱਲੀ, ਹੁਣ ਹਉਮੈ ਨੂੰ ਆਪਾਂ ਤਿਆਗ ਕੇ ਖੁਸ਼ ਨਹੀਂ।
ਹਜ਼ਾਰਾਂ ਬੰਦਿਆਂ ਚੋਂ, ਲੱਖਾਂ ਚੋਂ ਇੱਕ ਜਗਿਆਸੂ ਹੁੰਦਾ। ਉਪਦੇਸ਼ ਮੈਨੂੰ ਵੀ ਹੋ ਰਿਹਾ, ਉਪਦੇਸ਼ ਤੁਹਾਨੂੰ ਵੀ ਹੋ ਰਿਹਾ। ਦੇਖੋ ਮਿਲ ਕੇ ਕਮਾਉਂਦੇ ਆਪਾਂ। ਮੰਨਣ ਲਈ ਹੋ ਰਿਹਾ ਉਪਦੇਸ਼, ਸੁਣਨਾ ਤਾਂ ਹੈ ਕੰਨਾਂ ਨਾਲ, ਕੰਨ ਤਾਂ ਲੱਗੇ ਹੋਏ ਨੇ, ਮੰਨਣ ਵਾਸਤੇ ਹੋ ਰਿਹਾ। ਕਿੰਨੇ ਕੁ ਬੰਦੇ ਮੰਨਦੇ ਨੇ, ਕਿੰਨੇ ਕੁ ਨਹੀਂ ਮੰਨਦੇ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਆਪੋ ਆਪਣੀ ਗਰੰਟੀ ਲਓ ਕਿ ਮੈਂ ਮੰਨਾਂਗਾ, ਮੈਂ ਮੰਨਣ ਵਾਸਤੇ ਹੀ ਆਇਆ, ਤਾਂਹੀਓ ਤਾਂ ਮੈਂ ਆ ਕੇ ਮੱਥਾ ਟੇਕਿਆ। ਮਹਾਰਾਜ ਕਹਿੰਦੇ ਜੇ ਨਾ ਮੰਨੇਗਾ ਭਾਈ ਫਿਰ ਤੇਰਾ ਹੀ ਨੁਕਸਾਨ ਹੈ। ਤੈਨੂੰ ਕਿਹਾ ਕਿ ਹਉਮੈ ਨੂੰ ਛੱਡ, ਕਿਉਂਕਿ ਹਰ ਆਪ ਅਮੋਲਕ ਹੈ, ਵਾਹਿਗੁਰੂ ਅਮੋਲਕ ਹੈ, ਉਹਦਾ ਕੋਈ ਕੀਮਤ ਪੈ ਨਹੀਂ ਸਕਦੀ। ਭਾਗ ਤਿਨਾ ਕੇ ਨਾਨਕਾ, ਉਹਨਾਂ ਦੇ ਵੱਡੇ ਭਾਗ ਨੇ ਜਿਨ ਹਰ ਪੱਲੇ ਪਾਏ, ਜਿਨ੍ਹਾਂ ਦੇ ਹਿਰਦੇ ਰੂਪੀ ਪੱਲੇ ਵਿੱਚ ਹਰੀ ਦਾ ਨਾਮ ਵਸ ਗਿਆ, ਹਉਮੈ ਦੀ ਨਿਵਰਤੀ ਹੋ ਗਈ। ਸੋ ਮਹਾਰਾਜ ਜੀ, ਇਹ ਹਰੀ ਦਾ ਨਾਮ ਹਿਰਦੇ 'ਚ ਵਸਦਾ ਕਿਵੇਂ, ਹਉਮੈ ਦੀ ਨਿਵਰਤੀ ਹੁੰਦੀ ਕਿਵੇਂ? ਸਤਿਗੁਰੂ ਕਹਿੰਦੇ ਨੇ ਇਹ ਗੱਲ ਯਾਦ ਰੱਖੋ ਕਿ ਹਰ ਰਾਸ ਮੇਰੀ, ਜੋ ਹਰੀ ਦਾ ਨਾਮ ਹੈ ਇਹੀ ਮੇਰੀ ਪੂੰਜੀ ਹੈ। ਜਿਵੇਂ ਤੁਸੀਂ ਸਾਰਾ ਦਿਨ ਮਾਇਆ ਨਾਲ ਖੇਡਾਂ ਖੇਡਦੇ ਹੋ, ਮਾਇਆ ਦੇ ਵਪਾਰ ਕਰਦੇ ਹੋ, ਮਾਇਆ ਕਿੱਥੋਂ ਮਿਲੇ ਇਹ ਨਿਗਾਹ ਰੱਖਦੇ ਹੋ, ਬਾਜ ਵਾਂਗੂ ਕਿਹਦੀ ਦੇਣੇ, ਕਿੱਥੋਂ ਲੈਣੇ ਨੇ, ਕੀ ਕਰਨਾ। ਮਾਇਆ ਲਈ ਸਾਡਾ ਦਿਮਾਗ ਜਿਵੇਂ ਚੇਤੰਨ ਰਹਿੰਦਾ ਹਰ ਵਕਤ, ਰੱਬ ਦੇ ਪਿਆਰਿਆਂ ਦਾ ਦਿਮਾਗ ਨਾਮ ਲਈ ਚੇਤੰਨ ਰਹਿੰਦਾ। ਹਰ ਰਾਸ ਮੇਰੀ, ਉਹ ਇਹਨੂੰ ਪੂੰਜੀ ਬਣਾਉਂਦੇ ਨੇ ਆਪਣੀ, ਨਾਮ ਨੂੰ। ਮਨ ਵਣਜਾਰਾ, ਤੇ ਮਨ ਇਹਦਾ ਵਣਜਾਰਾ ਹੈ, ਨਾਮ ਰੂਪੀ ਧਨ ਨੂੰ ਖੱਟਣ ਵਾਸਤੇ ਮਨ ਵਣਜਾਰਾ ਬਣਾ ਲਿਆ। ਉਹ ਸਿਆਣੇ ਨੇ, ਉਹ ਸਾਰਾ ਦਿਨ ਨਾਮ ਦੀ ਖੱਟੀ ਨੂੰ ਖੱਟਦੇ ਨੇ, ਕਿਉਂਕਿ ਉਹ ਸਿਆਣੇ ਨੇ। ਹਰ ਰਾਸ ਮੇਰੀ ਮਨ ਵਣਜਾਰਾ, ਹਰੀ ਨਾਮ ਦੀ ਤਾਂ ਮੇਰੀ ਪੂੰਜੀ ਹੈ ਤੇ ਮੇਰਾ ਮਨ ਵਣਜਾਰਾ ਹੈ, ਤੇ ਰਾਸ ਲਿਆਂਦੀ ਕਿੱਥੋਂ ਹੈ ਇਹ ਤਾਂ ਦੱਸ। ਤੇ ਮਨ ਤੇ ਤੇਰੇ ਕੋਲੇ ਹੀ ਸੀ ਵਣਜਾਰਾ, ਕਿਹੜਾ ਹੋਲਸੇਲਰ ਹੈ, ਕਿਹੜੀ ਫੈਕਟਰੀ ਹੈ ਜਿੱਥੋਂ ਇਹ ਨਾਮ ਦੀ ਪੂੰਜੀ ਮਿਲਦੀ, ਸਾਨੂੰ ਵੀ ਦੱਸੋ। ਸਤਿਗੁਰ ਤੇ ਰਾਸ ਜਾਣੀ, ਕਹਿੰਦੇ ਸਤਿਗੁਰੂ ਦਿੰਦੇ ਨੇ, ਸਤਿਗੁਰੂ ਦੱਸਦੇ ਨੇ, ਸਤਿਗੁਰੂ ਦਿੰਦੇ ਨੇ। ਬੈਠੇ ਰਹੋ ਜਾ ਕੇ, ਜਿਹਦੇ ਵੱਲ ਕਿਰਪਾ ਹੋ ਗਈ ਉਸੇ ਨੂੰ ਦਿੰਦੇ ਨੇ। ਗੱਲ ਸਾਰੀ ਕਿਰਪਾ ਦੀ। ਆਪਣੇ ਜ਼ੋਰ ਲਾਇਆ, ਆਪਣੇ ਬੋਲਿਆ, ਆਪਣੇ ਕਿਹਾ ਕੁਛ ਨਹੀਂ ਹੁੰਦਾ। ਤੂੰ ਖੜੇ ਕਰੀ ਜਾ ਅਰਦਾਸਾਂ ਕਰੀ ਜਾ, ਜੋ ਮਰਜ਼ੀ ਕਰੀ ਜਾ। ਮਹਾਰਾਜ ਕਹਿੰਦੇ ਜਦ ਮੇਰੀ ਨਿਗਾਹ ਹੋ ਗਈ ਉਦੋਂ ਹੀ ਹੋਣੀ ਹੈ। ਉਹ ਤਾਂ ਸਾਰੀਆਂ ਜਿੰਨੀਆਂ ਆਪਾਂ ਕਰਦੇ ਹਾਂ ਉਹ ਤਾਂ ਆਪਾਂ ਨਿਸਲ ਕਰਨ ਲਈ ਫਾਰਮੈਲਟੀਆਂ ਸਾਰੀਆਂ ਵੀ ਦੇਖੇ ਕਿੰਨਾ ਕੁ ਜ਼ੋਰ ਲਾਉਂਦਾ, ਹੋਰ ਚੱਲ, ਹੋਰ ਚੱਲ। ਇੱਕ ਗੱਲ ਗੋਝ ਭੇਦ ਦੀ ਜਦੋਂ ਆਪਾਂ ਨੂੰ ਸਮਝ ਲੱਗ ਗਈ ਵੀ ਤੇਰੀ ਕਿਰਪਾ ਬਿਨਾਂ ਕੁਝ ਨਹੀਂ ਹੋਣਾ ਪਾਤਸ਼ਾਹ, ਬਸ ਇੱਥੇ ਕਹਾਣੀ ਖੜ ਗਈ ਵੀ ਕਿਰਪਾ ਕਰੋ ਜੀ। ਇਹ ਸਾਡੀਆਂ ਅਰਦਾਸਾਂ ਨੇ ਕੀ ਕਰਨਾ ਮਹਾਰਾਜ, ਸਾਡੇ ਪਾਠ ਕੀਤਿਆਂ ਨੇ ਕੀ ਕਰਨਾ, ਸਾਤੋਂ ਕੁਝ ਨਹੀਂ ਹੁੰਦਾ ਹੈ, ਐਵੇਂ ਗੱਲਾਂ ਨੇ ਸਾਰੀਆਂ। ਜਦ ਤੱਕ ਤੁਹਾਡੀ ਕਿਰਪਾ ਨਹੀਂ ਹੁੰਦੀ ਉਦੋਂ ਤੱਕ ਮੇਰੇ ਕੋਲੋਂ ਕੁਝ ਨਹੀਂ। ਕਿਉਂ?
ਸੋ ਜਿਵੇਂ ਕਿਸੇ ਮਹਾਤਮਾ ਨੇ ਕਿਹਾ ਸੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਾ ਕੁਝ ਹੈ ਪਰ ਇੱਕ ਚੀਜ਼ ਨਹੀਂ ਹੈ। ਸੋ ਇਸ ਗੱਲ ਦਾ ਸੰਗਤ ਨੇ ਇਤਰਾਜ਼ ਕੀਤਾ ਵੀ ਗੁੱਸਾ ਕੀਤਾ ਵੀ ਗੁਰੂ ਗ੍ਰੰਥ ਸਾਹਿਬ 'ਚ ਤਾਂ ਸਾਰਾ ਕੁਝ ਹੀ ਹੈ, ਫਿਰ ਇੱਕ ਚੀਜ਼ ਕਿਉਂ ਨਹੀਂ ਹੈ? ਹੁਣ ਕਈ ਜਿਹੜੇ ਬੰਦੇ ਉਹਨਾਂ ਨੇ ਖੜੇ ਕਰਨੇ ਸੀ ਵਿੱਚੋਂ ਖੜੇ ਹੋ ਗਏ, ਗੁੱਸੇ ਹੋ ਗਏ, ਕਹਿੰਦੇ ਜੀ ਇਹ ਗੱਲ ਨਹੀਂ ਸਾਨੂੰ ਜਚੀ, ਇਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਹੈ। ਕਹਿੰਦੇ ਭਾਈ ਹੁਣ ਤੁਸੀਂ ਦੱਸੋ ਇੱਕ ਚੀਜ਼ ਨਹੀਂ ਹੈਗੀ, ਦੱਸੋ। ਨਾ ਦੱਸ ਸਕੇ ਤਾਂ ਗੁੱਸੇ ਹੋਰ ਹੋ ਗਏ ਲੋਕ ਵੀ ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਹੈ। ਮਹਾਤਮਾ ਕਹਿਣ ਲੱਗੇ ਗੁਰੂ ਗ੍ਰੰਥ ਸਾਹਿਬ 'ਚ ਸਾਰਾ ਕੁਝ ਹੈ ਪਰ ਇੱਕ ਝੂਠ ਨਹੀਂ ਹੈ ਇਹਦੇ ਵਿੱਚ। ਫਿਰ ਉਹ ਸਾਰੇ ਠੰਡੇ ਹੋ ਕੇ ਬੈਠ ਗਏ, ਕਹਿੰਦੇ ਹਾਂ ਜੀ ਇਹ ਤਾਂ ਗੱਲ ਹੈ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੁਣ ਜੇ ਇੱਕ ਗੱਲ ਨੂੰ ਹੋਰ ਆਪਾਂ ਕਹੀਏ, ਜਿਵੇਂ ਕਿਸੇ ਵਿਦਵਾਨ ਨੇ ਲਿਖਿਆ ਅਖੰਡ ਪਾਠ ਕੀਤੇ ਬੇਅਰਥ ਨੇ। ਇੱਕ ਬੰਦੇ ਦਾ ਗੁੱਸਾ ਇਸ ਗੱਲ ਤੇ ਵੱਧ ਗਿਆ, ਸੇਵਾ ਕੀਤੀ ਬੇਅਰਥ ਹੈ, ਉਹ ਹੋਰ ਗੁੱਸੇ ਹੋ ਗਿਆ, ਪਾਠ ਕੀਤਾ ਬੇਅਰਥ ਹੈ, ਸਭ ਉਹਨੇ ਸਾਰਾ ਕੁਝ ਹੀ ਬੇਅਰਥ ਕਰ ਦਿੱਤਾ। ਉਹ ਕਹਿੰਦਾ ਆਹ ਕੀ ਲਿਖਿਆ ਤੂੰ? ਉਹ ਕਹਿੰਦਾ ਅਗਲੀ ਲਾਈਨ ਵੀ ਤਾਂ ਪੜ੍ਹੋ, ਅਖੀਰ ਤੇ ਮੈਂ ਕੀ ਲਿਖਿਆ ਉਹ ਦੇਖੋ, ਵੀ ਜੇ ਹਉਮੈ ਸਹਿਤ ਕੀਤਾ ਜਾਵੇ ਤਾਂ ਸਾਰਾ ਕੁਝ ਹੀ ਬੇਅਰਥ ਹੈ। ਆਪਾਂ ਜੋ ਵੀ ਕਰਮ ਕਰਦੇ ਹਾਂ ਉਹ ਹਉਮੈ ਨਾਲ ਕਰਦੇ ਹਾਂ, ਹਉਮੈ ਵਿੱਚ ਹੀ ਪਾਠ ਹੋ ਰਿਹਾ, ਹਉਮੈ ਵਿੱਚ ਹੀ ਗੁਰਦੁਆਰੇ ਆਇਆ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਜੋ ਵੀ ਹੋ ਰਿਹਾ, ਸੇਵਾ ਵੀ ਹਉਮੈ 'ਚ ਹੀ ਹੋ ਰਹੀ, ਦਾਨ ਵੀ ਹਉਮੈ 'ਚ ਹੋ ਰਿਹਾ। ਕਿਉਂ ਵੀ ਮੈਂ ਦਾਨ ਕਰਾਂਗਾ ਭੱਜ ਕੇ ਜਾ ਕੇ, ਮੈਂ ਐਂ ਕਰਾਂਗਾ। ਆਪਾਂ ਫਿਰ ਉਹ ਗੱਲ ਭੁੱਲ ਗਏ ਨਾ ਵੀ ਬਾਣੀ ਵਾਲੀ ਗੁਰੂ ਵਾਲੀ ਗੱਲ ਭੁੱਲ ਗਏ ਵੀ ਮਹਾਰਾਜ ਨੇ ਕਰਾਉਣਾ, ਵੱਡਿਆਂ ਨੂੰ ਅੱਗੇ ਲਾਉਣਾ ਭੁੱਲ ਗਏ। ਮਹਾਰਾਜ ਕਹਿੰਦੇ ਅੱਗੇ ਵੱਡਿਆਂ ਨੂੰ ਲਾਓ ਪਹਿਲਾਂ, ਉਹ ਸਾਰੀਆਂ ਗੱਲਾਂ ਭੁੱਲ ਗਏ। ਤਾਂਹੀਓ ਤਾਂ ਹੁਣ ਸਾਰੇ ਜਣੇ ਆਪ ਮੁਹਾਰੇ ਹੋਏ ਨੇ, ਕੋਈ ਕੁਛ ਨਹੀਂ ਪੁੱਛਦਾ, ਹਰੇਕ ਹੀ ਬੰਦਾ ਕਹਿੰਦਾ ਮੈਂ ਸਿਆਣਾ, ਮੈਂ ਸਿਆਣਾ। ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਸਾਰਾ ਪੰਥ ਹੀ ਸਿਆਣਿਆਂ ਦਾ ਹੋ ਗਿਆ। ਤੁਸੀਂ ਇੱਕ ਦਿਨ ਜਦ ਐਨ ਸਮੁੰਦਰ 'ਚ ਡਿੱਗਣ ਲੱਗੋਗੇ ਉਦੋਂ ਤੁਸੀਂ ਕਹੋਗੇ ਅਸੀਂ ਕਮਲੇ ਹਾਂ, ਕਿਉਂਕਿ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪਿੱਛੇ ਛੱਡ ਜਾਂਦੇ ਹਾਂ, ਆਪਾਂ ਗੁਰਸਿੱਖਾਂ ਨੂੰ ਪਿੱਛੇ ਛੱਡ ਜਾਂਦੇ ਹਾਂ, ਆਪਾਂ ਖੁਦ ਹੀ ਸਿਆਣੇ ਬਣ ਕੇ ਤੁਰ ਪੈਂਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਜੋ ਕੰਮ ਕਰਨਾ ਉਹ ਗੁਰੂ ਨਾਨਕ ਦੇਵ ਜੀ ਦਾ ਆਸਰਾ ਲੈ ਕੇ ਕਰੋ। ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਮਹਾਰਾਜ ਨੇ ਕਿਹਾ ਤਾਂ ਹੈ, ਸਭ ਥਾਈਂ ਹੋਏ ਸਹਾਇ ਕਿਹਾ ਤਾਂ ਹੈ।